ਔਰ ਜਿੱਥੇ ਅਸੀਂ ਅੱਜ ਕੱਲ੍ਹ ਮਾਡਰਨਾਈਜ਼ ਹੁੰਦੇ ਜਾ ਰਹੇ ਹਾਂ, ਉੱਥੇ ਰੱਬ ਦਾ ਆਸਰਾ ਲੈਣਾ ਵੀ ਨਹੀਂ ਭੁੱਲਣਾ ਚਾਹੀਦਾ। ਚਾਹੇ ਅਸੀਂ ਵਾਹਿਗੁਰੂ ਨੂੰ ਮੰਨੀਏ, ਚਾਹੇ ਕ੍ਰਿਸ਼ਨ ਜੀ ਨੂੰ ਮੰਨੀਏ, ਰਾਮਚੰਦਰ ਜੀ ਨੂੰ, ਕਿਸੇ ਵੀ ਗੁਰੂ ਪੀਰ ਨੂੰ ਮੰਨੀਏ, ਮੰਨਣਾ ਜ਼ਰੂਰ ਚਾਹੀਦਾ ਹੈ, ਕਿਉਂਕਿ ਉਹਨਾਂ ਨੇ ਸਾਡੇ ਵਾਸਤੇ ਬਹੁਤ ਰਾਹ ਬਣਾਏ ਹੈ, ਸੁਗਮ, ਬੜੇ ਸਮੂਥ ਰਾਹ ਬਣਾਏ ਹੈ, ਜਿਨ੍ਹਾਂ ਨੂੰ ਅਸੀਂ ਦੇਖ ਨਹੀਂ ਰਹੇ ਔਰ ਇਸੀ ਕਰਕੇ ਅਸੀਂ ਭਟਕ ਰਹੇ ਹਾਂ। ਇਸ ਫਿਲਮ ਦੇ ਵਿੱਚ ਤੁਹਾਨੂੰ ਲੱਗੇਗਾ ਕਿ ਬੇਟੀ ਔਰ ਪਿਓ ਦਾ ਕੀ ਰਿਸ਼ਤਾ ਹੈ, ਕਿੰਨਾ ਪਿਆਰ, ਕਿਸ ਤਰ੍ਹਾਂ ਇੱਕ ਦੂਏ ਦੇ ਪਿੱਛੇ। ਇਹ ਤੋਂ ਇਲਾਵਾ ਇਹ ਵੀ ਹੈ ਕਿ ਜੇ ਕਿਸੇ ਦੀ ਆਰਥਿਕ ਸਥਿਤੀ ਠੀਕ ਨਹੀਂ ਹੈ, ਜੇ ਮਿਡਲ ਕਲਾਸ ਬੰਦੇ ਹੈ ਜਿਹੜੇ, ਉਹ ਇਹ ਨਾ ਸੋਚਣ ਕਿ ਉਹ ਮਿਡਲ ਕਲਾਸ ਹੈ ਤਾਂ ਉਹਨਾਂ ਨੂੰ ਕੋਈ ਮਾਰੋ ਮਾਰ ਕਰਨੀ ਚਾਹੀਦੀ ਹੈ ਜਾਂ ਇਮੋਸ਼ਨਸ ਨੂੰ ਭੁੱਲ ਜਾਣਾ ਚਾਹੀਦਾ ਹੈ। ਇਸ ਤਰ੍ਹਾਂ ਨਹੀਂ। ਫਿਲਮ ਦੇ ਵਿੱਚ ਹਰ ਇੱਕ ਡਾਇਲੌਗ, ਹਰ ਇੱਕ ਸੀਨ, ਹਰ ਇੱਕ ਸ਼ਾਟ ਤੁਹਾਨੂੰ ਕੁਛ ਨਾ ਕੁਛ ਇਹ ਜ਼ਰੂਰ ਦੱਸੇਗਾ ਕਿ ਅਸੀਂ ਕਿੰਨਾ ਕੁ ਦੂਰ ਹੁੰਦੇ ਜਾ ਰਹੇ ਹਾਂ ਆਪਣੇ ਅਸਲੀ ਕਲਚਰ ਤੋਂ। ਇਹ ਕਲਚਰਲ ਫਿਲਮ ਹੈ ਔਰ ਫਿਲਮ ਦਾ ਸਿਰਫ ਇਹੀ ਨਹੀਂ ਮੰਤਵ ਹੁੰਦਾ ਹੈ ਐਂਟਰਟੇਨਮੈਂਟ। ਫਿਲਮ ਦਾ ਮੰਤਵ ਹੁੰਦਾ ਹੈ ਸਾਨੂੰ ਜਿਹੜੀਆਂ ਸਾਡੀਆਂ ਸਮਾਜਿਕ ਬੁਰਾਈਆਂ ਹੈ, ਉਹਨਾਂ ਤੋਂ ਸਾਨੂੰ ਕਿੱਦਾਂ ਬਚਿਆ ਜਾ ਸਕਦਾ ਹੈ। ਫਿਲਮ ਦੇ ਵਿੱਚ ਜਿਸ ਤਰ੍ਹਾਂ ਦੀ ਲੋਕੇਸ਼ਨ ਇਸ ਗਾਣੇ ਦੀ ਤੁਸੀਂ ਦੇਖੀ ਹੈ, ਇਹ ਲੋਕੇਸ਼ਨ ਬਿਲਕੁਲ ਨਵੀਂ ਹੈ। ਇੱਥੇ ਪਹਿਲਾਂ ਕੋਈ ਪੰਜਾਬੀ, ਮੇਰਾ ਖਿਆਲ ਹੈ ਹਿੰਦੀ ਫਿਲਮ ਵੀ ਮਸੀਂ ਬਣੀ ਹੋਏਗੀ ਜਾਂ ਅੱਗੇ ਨੂੰ ਵੀ ਬਣਨਗੀਆਂ ਕਿ ਨਹੀਂ ਬਣਨਗੀਆਂ, ਇਹੀ ਜਿਹੀ ਲੋਕੇਸ਼ਨ ਤੇ ਅਸੀਂ ਇਹ ਫਿਲਮ ਦੀ ਸ਼ੂਟਿੰਗ ਕਰਕੇ ਆਏ ਹਾਂ। ਔਰ ਸਭ ਤੋਂ ਲਾਸਟ ਗੱਲ ਔਰ ਮੈਂ ਅਹਿਮ ਗੱਲ ਇਹ ਕਹਿਣਾ ਚਾਹੁੰਦਾ ਹਾਂ ਕਿ ਇੰਨੀ ਦੇਰ ਤੋਂ ਮੈਂ ਮੈਡਮ ਕੰਮ ਕਰ ਰਿਹਾ ਹਾਂ, ਜ਼ਿਆਦਾਤਰ ਆਫਰ ਆ ਜਾਂਦੀ ਹੈ ਮੈਨੂੰ ਕਿ ਤੁਸੀਂ ਇਸ ਫਿਲਮ ਦਾ ਪਾਰਟ ਹੋ, ਪਰ ਇਸ ਫਿਲਮ ਦੇ ਵਿੱਚ ਰੋਲ ਕਰਨ ਵਾਸਤੇ ਮੈਨੂੰ ਇਹਨਾਂ ਦੇ ਪ੍ਰੋਡਿਊਸਰ ਸਾਹਿਬ ਦੇ ਦਫ਼ਤਰ ਦੇ ਔਰ ਉਹ ਹੈਰੀ ਭੱਟੀ ਦੇ ਘਰ ਦੇ ਕਈ ਚੱਕਰ।